ਚੰਨੀ ਇਹਨਾਂ ਦੇ ਵਿੱਚੋਂ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਸੀ। ਚੰਨੀ ਨੇ ਜਿਹੜੀ ਗੱਲ ਕੀਤੀ ਗਲਤ ਕੀਤੀ ਹੈ, ਦਰੁਸਤ, ਤੇ ਉਹਦੇ ਹੱਕ ਦੇ ਵਿੱਚ ਤਿੰਨ ਲੀਡਰਾਂ ਨੇ ਕਹਿਤਾ ਵੀ ਚੰਨੀ ਕੁਝ ਗਲਤ ਨਹੀਂ ਕਿਹਾ। ਉਹ ਲੀਡਰ ਕੌਣ? ਭਾਰਤ ਭੂਸ਼ਣ ਆਸ਼ੂ, ਕੁਸ਼ਲਦੀਪ ਸਿੰਘ ਢਿੱਲੋਂ, ਇੰਦਰਬੀਰ ਸਿੰਘ ਬਲਾਰੀਆ। ਇਹਨਾਂ ਤਿੰਨਾਂ ਨੇ ਇੰਨੀ ਗੱਲ ਕਹੀ ਵੀ ਚੰਨੀ ਨੇ ਕੁਝ ਵੀ ਗਲਤ ਨਹੀਂ ਕਿਹਾ, ਜੋ ਕਿ ਉਹਨੇ ਠੀਕ ਕਿਹਾ ਵੀ ਪੰਜ ਅਹੁਦੇ ਨੇ, ਪੰਜਾਂ ਦੇ ਵਿੱਚੋਂ ਇੱਕ ਵੀ ਕਿਸੇ ਦਲਿਤ ਨੂੰ ਨਹੀਂ ਦਿੱਤਾ ਗਿਆ, ਇਸ ਕਰਕੇ ਚੰਨੀ ਨੇ ਕੁਝ ਗਲਤ ਨਹੀਂ ਕਿਹਾ। ਲੇਕਿਨ ਰਾਜਾ ਵੜਿੰਗ ਨੇ ਇੰਨੀ ਗੱਲ ਕਹੀ ਆ ਵੀ ਚੰਨੀ ਨੂੰ ਇਹਦੇ ਤੇ ਹੁਣ ਚੁੱਪ ਕਰ ਜਾਣਾ ਚਾਹੀਦਾ ਤੇ ਕਿਸੇ ਪ੍ਰਕਾਰ ਦੀ ਕੋਈ ਬਿਆਨਬਾਜ਼ੀ ਨਹੀਂ ਕੀਤੀ ਜਾਣੀ ਚਾਹੀਦੀ। ਤੁਹਾਨੂੰ ਪਤਾ ਹੋਏਗਾ ਅੱਜ 21 ਤਰੀਕ ਹੋ ਗਈ ਹੈ, 23 ਤਰੀਕ ਨੂੰ ਇਹਨਾਂ ਦੀ ਦਿੱਲੀ ਪੇਸ਼ੀ ਹੈ। ਚੰਨੀ ਬਾਰੇ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਵੀ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ, ਉਹਨਾਂ ਟੋਟਲੀ ਉੱਤੇ ਵਿਸ਼ਰਾਮ ਚਿੰਨ੍ਹ ਲਾਉਂਦਿਆਂ ਇੰਨੀ ਗੱਲ ਕਹਿ ਦਿੱਤੀ ਵੀ ਮੈਂ ਕਿਸੇ ਪਾਰਟੀ 'ਚ ਜਾ ਰਿਹਾ, ਜਾਣਾ ਤੇ ਮੈਨੂੰ ਵੋਟ ਬਿਲਕੁਲ ਨਾ ਪਾਇਓ, ਮੈਂ ਕਾਂਗਰਸ ਦਾ ਸਿਪਾਹੀ ਹਾਂ ਤੇ ਕਾਂਗਰਸ ਦੇ ਵਿੱਚ ਹੀ ਰਹੂੰ। ਸਿਰਫ ਉਹ ਅੱਗੇ ਚੱਲ ਰਿਹਾ ਸੀ, ਇਹ ਚਾਹੁੰਦੇ ਸੀ ਕੋਈ ਨਾ ਕੋਈ ਸਾਨੂੰ ਮਿਲੇ, ਉਹਦਾ ਲੂਪ ਹੋਲ ਮਿਲ ਗਿਆ, ਉਹਨਾਂ ਰੌਲਾ ਪਾ ਦਿੱਤਾ, ਬਾਕੀ ਤਾਂ ਕੁਛ ਹੈ ਨਹੀਂ। ਲੇਕਿਨ ਮੰਗ ਉਹਦੀ ਜਾਇਜ਼ ਵੀ ਤੁਸੀਂ ਕਹਿੰਦੇ ਅਸੀਂ ਦਲਿਤਾਂ ਦੇ ਬਹੁਤ ਰਾਖੇ, ਦਲਿਤਾਂ ਨੂੰ ਬਹੁਤ ਕੁਝ ਕਰ ਦਿੱਤਾ, ਤੇ ਇਹ ਪੰਜ ਅਹੁਦੇ ਪੰਜਾਬ 'ਚ ਹੈਗੇ ਨੇ ਵੱਡੇ, ਜਿਨ੍ਹਾਂ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਉਹ ਵੀ ਜੱਟ, LOP ਉਹ ਵੀ ਜੱਟ, ਜਿਹੜੀ ਬੀਬੀ ਰੰਧਾਵਾ ਵਾ ਮਹਿਲਾ ਵਿੰਗ ਦੀ ਪ੍ਰਧਾਨ ਉਹ ਵੀ ਜੱਟ, ਜਿਹੜੇ ਸੰਦੀਪ ਸਿੰਘ ਸੰਧੂ ਨੇ ਜਨਰਲ ਸੈਕਟਰੀ ਉਹ ਵੀ ਜੱਟ, ਜਿਹੜੇ NSU ਦੇ ਪ੍ਰਧਾਨ ਨੇ ਉਹ ਵੀ ਅੱਪਰ ਕਲਾਸ ਨੂੰ ਬਿਲੋਂਗ ਕਰਦੇ ਨੇ। ਪੰਜ ਅਹੁਦੇ ਵੱਡੇ ਨੇ, ਪੰਜਾਂ ਦੇ ਉੱਤੇ ਇੱਕ ਵੀ ਦਲਿਤ ਨਹੀਂ ਲਗਾਇਆ ਗਿਆ, ਤੁਸੀਂ ਦਲਿਤਾਂ ਨਾਲ ਧੱਕਾ ਕਰਦੇ ਹੋ, ਤੇ ਠੀਕ ਹੈ ਉਹਨੇ ਆਪ। ਲੇਕਿਨ ਇਹਦਾ ਫੈਸਲਾ ਹੁਣ 23 ਤਰੀਕ ਨੂੰ ਹਾਈ ਕਮਾਂਡ ਦੀ ਮੀਟਿੰਗ 'ਚ ਹੋਏਗਾ। ਉਹਦੇ ਵਿੱਚ 4 ਲੀਡਰ ਬੁਲਾਏ ਨੇ, ਪੰਜਵੇਂ ਭੂਪੇਸ਼ ਬਘੇਲ ਉੱਥੇ ਹੋਣਗੇ ਹੀ। ਪੰਜਾਬ ਦੇ ਚੌਂ ਲੀਡਰਾਂ ਦੇ ਵਿੱਚ ਜਿਹੜੇ ਆ ਰਾਜਾ ਵੜਿੰਗ ਹੋਣਗੇ ਉੱਥੇ, ਸੁਖਵਿੰਦਰ ਸੁੱਖੀ ਹੋਣਗੇ, ਪ੍ਰਤਾਪ ਬਾਜਵਾ ਹੋਣਗੇ ਤੇ ਚਰਨਜੀਤ ਸਿੰਘ ਚੰਨੀ ਹੋਣਗੇ ਜੀ। ਪਹਿਲੀ ਗੱਲ ਤਾਂ ਮੈਂ ਇਹ ਦੱਸਦਾ, ਗੁਰੂ ਰਾਮਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਕੋਈ ਜੱਸੀ ਤੱਲਣ ਹੈਗੇ ਆ, ਕੌਣ ਇਸ ਨਹੀਂ ਜਾਣਦੇ। ਭਗਤ ਕੋਈ ਲਫ਼ਜ਼ ਛੋਟਾ ਨਹੀਂ ਹੈਗਾ, ਰੱਬ ਦਾ ਭਗਤ ਹੋਣਾ ਬੜੀ ਵੱਡੀ ਤਾਕਤ, ਵੱਡੀ ਬੜੀ ਵੱਡੀ ਗੱਲ। ਉਹ ਕਹਿੰਦੇ ਸਤਿਗੁਰ ਕਹੋ ਜੀ, ਕੋਈ ਗੱਲ ਨਹੀਂ, ਸਤਿਗੁਰ ਕਹਿ ਲਓ, ਗੁਰੂ ਕਹਿ ਲਓ। ਕਿ ਵੇਖੋ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦੇ ਹਾਂ ਨਾ, ਉਹਦੇ ਵਿੱਚ ਭਗਤਾਂ ਨੂੰ ਵੀ ਤੇ ਅਸੀਂ ਜਿਹੜਾ ਵਾ ਬਕਾਇਦਾ ਤੌਰ ਤੇ ਉਹਦੇ ਵਿੱਚ ਨਮਸਕਾਰ ਕਰਦੇ ਹਾਂ ਗੁਰੂ ਰੂਪ ਦੇ ਵਿੱਚ ਵੀ। ਭਗਤ ਧੰਨਾ ਜੱਟ ਵੀ ਆਉਂਦਾ ਵਾ, ਭਗਤ ਨਾਮਦੇਵ ਵੀ ਆਉਂਦਾ ਵਾ, ਭਗਤ ਪੀਪਾ ਵੀ ਆਉਂਦਾ ਵਾ, 6 ਭਗਤਾਂ ਦੀ ਬਾਣੀ।
6 ਜਾਂ 8 ਨੂੰ ਯਾਦ ਨਹੀਂ ਪਰ ਉਹਦੇ ਵਿੱਚ ਭਗਤ ਰਵਿਦਾਸ ਵੀ ਹੁੰਦੇ ਨੇ। ਜੇ ਭਗਤ ਝਿੱਕਿਆ ਗਿਆ ਤੇ ਇਹਨਾਂ ਨੇ ਕੀ ਕੀਤਾ ਸੀ ਪਤਾ? ਜਿਹੜੇ ਰਵਿਦਾਸ ਭਾਈਚਾਰੇ ਦੇ ਕੱਟੜਪੰਥੀ ਆ, ਇਹਨਾਂ ਨੇ ਕੀ ਕੀਤਾ ਸੀਗਾ ਵੀ 41 ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਜੀ ਦੇ, 41 ਦੇ 41 ਸ਼ਲੋਕ ਵੱਖਰੇ ਕਰਕੇ ਪਹਿਲਾਂ ਤੇ ਇੱਕ ਕਿਤਾਬ ਬਣਾਈ। ਜਸਵੀਰ ਸਿੰਘ ਸਾਬਰ ਹੁੰਦੇ ਸੀ ਯੂਨੀਵਰਸਿਟੀ 'ਚ ਪ੍ਰੋਫੈਸਰ, ਉਹਨਾਂ ਨੇ ਕਿਤਾਬ ਬਣਾਤੀ। ਇਹਨਾਂ ਕਿਤਾਬ ਤੋਂ ਗ੍ਰੰਥ ਛਾਪ ਕੇ ਕਹਤਾ ਚੁੱਕ ਲਓ ਗੁਰੂ ਗ੍ਰੰਥ ਸਾਹਿਬ ਆਪਣੇ, ਅਸੀਂ ਮੰਦਰਾਂ ਦੇ ਵਿੱਚ, ਆਪਣੇ ਇੱਥੇ ਗੁਰਦੁਆਰੇ 'ਚ ਅਸੀਂ ਜਿਹੜਾ ਵਾ ਉਹ ਪ੍ਰਕਾਸ਼ ਅੰਮ੍ਰਿਤ ਗ੍ਰੰਥ ਦਾ ਕਰਨਾ। ਪਹਿਲੀ ਗੱਲ ਤੇ ਉੱਥੇ ਤੁਸੀਂ ਗਲਤੀ ਕੀਤੀ। ਭਗਤ ਰਵਿਦਾਸ ਦੀ ਜਾਂ ਭਗਤਾਂ ਦੀ ਬਾਣੀ ਨੂੰ ਜਿਹੜੀ ਗੁਰੂ ਸਾਹਿਬ ਸਾਡੇ ਦੇ ਗਏ ਨੇ ਗੁਰੂ ਗ੍ਰੰਥ ਸਾਹਿਬ ਦਰਜ ਕਰਕੇ, ਉਹਨੂੰ ਕੱਢਿਆ ਨਹੀਂ ਜਾ ਸਕਦਾ। ਤੁਸੀਂ ਆਪਣੀ ਵੱਖਰੀ ਬਣਾ ਲਈ ਵੱਖਰੀ ਗੱਲ, ਲੇਕਿਨ ਉਹਨੂੰ ਕੱਢਿਆ ਨਹੀਂ ਜਾ ਸਕਦਾ। ਇਸ ਕਰਕੇ ਇਹ ਗੱਲ ਜਿਹੜਾ ਵਾ ਤੂਲ ਨਹੀਂ ਦਿੱਤੀ ਜਾਣੀ ਚਾਹੀਦੀ, ਮੁੱਦਾ ਨਹੀਂ ਬਣਾਇਆ ਜਾਣਾ ਚਾਹੀਦਾ। ਕੋਈ ਸਤਿਗੁਰ ਕਹਿੰਦਾ, ਕੋਈ ਗੁਰੂ ਕਹਿੰਦਾ, ਕੋਈ ਭਗਤ ਕਹਿੰਦਾ, ਤੇ ਕੋਈ ਏਡੀ ਵੱਡੀ ਗੱਲ ਨਹੀਂ ਕੋਈ ਹੈਗੀ। ਮੈਂ ਸੋਚਦਾ ਵੀ ਇਹਨੂੰ ਤੁਸੀਂ ਇਸ਼ੂ ਬਣਾ ਲਓ, ਇਸ਼ੂ ਬਣਾ ਕੇ ਗੱਲ ਕਰੋ। ਫਿਰ ਕਹਿ ਰਿਹਾ ਵੀ ਜਦੋਂ ਦੁਨੀਆ ਵਾਲੇ ਲੋਕ ਆ ਕੇ ਮੱਥਾ ਟੇਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਤੇ ਉਹ ਭਗਤਾਂ ਨੂੰ ਵੀ ਨਾਲ ਗੁਰੂ ਰੂਪ 'ਚ, ਇਕੱਲੇ ਗੁਰੂ ਗ੍ਰੰਥ ਸਾਹਿਬ ਤੇ ਗੁਰੂਆਂ ਨੂੰ ਨਹੀਂ, ਭਗਤਾਂ ਨੂੰ ਵੀ ਨਾਲ ਗੁਰੂ ਰੂਪ 'ਚ ਮੱਥਾ ਟੇਕਦੇ। ਇਸ ਕਰਕੇ ਇਸ਼ੂ ਗਲਤ ਹੈ। ਇਹੋ ਜਿਹੇ ਇਸ਼ੂ ਖੜੇ ਕਰਕੇ ਜਿਹੜੇ ਸਮਾਜ ਦੇ ਵਿੱਚ ਜਿਹੜਾ ਵਾ ਅਸਲਪਨ ਪੈਦਾ ਨਹੀਂ ਕੀਤਾ ਜਾਣਾ ਚਾਹੀਦਾ। ਤੁਸੀਂ ਆਪਣਾ ਪ੍ਰਚਾਰ ਹੀ ਇੰਨਾ ਕਰਦੇ ਹੋ, ਇੰਨੇ ਬੋਰਡ ਲਾ ਦਿਓ, ਇੰਨਾ ਕਹਿ ਦਿਓ ਵੀ ਇਹ ਸਤਿਗੁਰੂ ਰਵਿਦਾਸ ਜੀ ਨੇ, ਤੁਹਾਨੂੰ ਰੋਕਦਾ ਥੋੜ੍ਹੀ ਵੀ ਹੈਗਾ। ਤੇ ਜਿਹੜੀ ਗੱਲ ਇਹ ਗੱਲ ਕਹਿਣੀ ਵੀ ਅਸੀਂ ਕਾਰਵਾਈ ਕਰਾਂਗੇ ਇਹਨਾਂ ਤੇ 298 ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਆਪਣਾ, ਉਹ ਕੋਈ ਬਹੁਤੀ ਸਿਆਣਪ ਨਹੀਂ ਹੈਗੀ।